ਭਰਾਵੋ, ਬਰਸਾਤ ਦਾ ਮੌਸਮ ਫੇਰ ਬਣ ਗਿਆ। ਸਾਡੇ ਬਰਸਾਤ ਘੱਟ ਹੋ ਰਹੀ ਹੈਗੀ ਹੈ, ਮੌਸਮ ਬਹੁਤ ਭਾਰੀ ਬਣ ਜਾਂਦਾ। ਕੁਝ ਖੇਤਾਂ 'ਚ ਵਧੀਆ ਬਰਸਾਤ ਹੋ ਗਈ। ਬਰਸਾਤ ਇੱਕ ਇਹੋ ਜਿਹੀ ਚੀਜ਼ ਆ ਵੀ ਤੁਹਾਡੀ ਮਿੱਟੀ ਦੇ ਵਿੱਚ ਪਏ ਹੋਏ ਅਣਗਿਣਤ ਬੈਕਟੀਰੀਆ ਨੂੰ ਜਗਾ ਦਿੰਦੀ ਹੈ, ਅਣਗਿਣਤ ਤੱਤਾਂ ਨੂੰ ਐਕਟਿਵ ਕਰ ਦਿੰਦੀ ਹੈਗੀ ਹੈ, ਬੂਟੇ ਨੂੰ ਖੁਸ਼ ਕਰ ਦਿੰਦੀ ਹੈ, ਬੂਟੇ ਤੇ ਘਾਟ ਹੀ ਨਹੀਂ ਆਉਂਦੀ। ਪਰ ਮੇਰੀ ਇੱਕ ਹੱਥ ਜੋੜ ਕੇ ਬੇਨਤੀ ਹੈ ਮੇਰੇ ਵੀਰੋ, ਜੇ ਫਸਲ ਦੇ ਵਿੱਚ ਖੁਰਾਕੀ ਤੱਤਾਂ ਨੂੰ ਭੁੱਲ ਗਏ ਪਾਉਣਾ, ਜ਼ਿੰਕ ਨੂੰ ਭੁੱਲ ਗਏ, ਪੋਟਾਸ਼ ਨੂੰ ਭੁੱਲ ਗਏ, ਸਲਫਰ ਨੂੰ ਭੁੱਲ ਗਏ ਪਾਉਣਾ, ਯੂਰੀਆ ਨੂੰ ਤਾਂ ਤੁਸੀਂ ਭੁੱਲ ਹੀ ਨਹੀਂ ਸਕਦੇ ਹਨਾ, ਤਾਂ ਫੇਰ ਤੁਹਾਡਾ ਜਿਹੜਾ ਜਿਬਰੈਲਿਕ ਐਸਿਡ ਹੈ, ਟਰਾਈਕੋਂਟਾਨੋਲ ਹੈ, ਹਿਊਮਿਕ ਐਸਿਡ ਹੈ, ਹੋਰ ਬਹੁਤ ਤਰ੍ਹਾਂ ਦੀ ਚਟਨੀ ਮਟਨੀ ਫਿਰਦੀ ਹੈ, ਉਹਨੇ ਤੁਹਾਡਾ ਟਰਾਲੀ ਦੇ ਵਿੱਚ ਦਾਣਿਆਂ ਦਾ ਵਾਧਾ ਨਹੀਂ ਕਰਨਾ। ਜੇ ਟਰਾਲੀ ਦੇ ਵਿੱਚੋਂ ਗਿੱਠੂ ਨਹੀਂ ਰਹਿ ਜੇ ਨਾ ਟਰਾਲੀ ਤੇ ਗੱਟੇ ਕਿੱਲੇ ਮਗਰ ਦਸ ਉੱਡ ਜਾਂਦੇ ਆ। ਜੇ ਆਪਾਂ ਖੇਤ ਦੇ ਵਿੱਚ ਵਧੀਆ ਤਰੀਕੇ ਨਾਲ ਖੁਰਾਕੀ ਪ੍ਰਬੰਧ ਕਰਾਂਗੇ, ਫਸਲ ਨੂੰ ਕੱਲੀ ਸੋਹਣੀ ਪੋਣੀ ਕਰਨ ਨਾਲ ਵੀ ਆਪਣਾ ਟਾਈਮ ਪਾਸ ਨਹੀਂ ਹੁੰਦਾ। ਹਾਂ ਵੀ ਤੱਤਾਂ ਨੂੰ ਆਪਾਂ ਜਦੋਂ ਪੂਰਾ ਕਰ ਦਿੰਨੇ ਆ, ਫੇਰ ਫਸਲ ਆਪਦਾ ਪੂਰਾ।